ਇੱਕ ਪੋਜ਼ਿਟਿਵ ਮਾਈਂਡ ਦੇ ਨਾਲ ਅਸੀਂ ਸਰਬਦਲੀय ਜੋ ਵੀ ਮੀਟਿੰਗ ਹੋਈ ਸੀ, ਉਹਦੇ ਚ ਵੀ ਗਏ ਸੀ। ਅਸੀਂ ਉੱਥੇ ਆਖਿਆ ਸੀ, ਅਸੀਂ ਪੰਜਾਬ ਦੇ ਨਾਲ ਹੈ, ਤੁਸੀਂ ਜੋ ਫੈਸਲਾ ਲਓਗੇ ਅਸੀਂ ਤੁਹਾਡੇ ਨਾਲ ਖੜੇ। ਪ੍ਰਤਾਪ ਸਿੰਘ ਬਾਜਵਾ ਨੇ ਵੀ ਖੜੇ ਹੋ ਕੇ ਗੱਲ ਕੀਤੀ। ਫਿਰ ਇਹ ਪੁਰਾਣੀਆਂ ਪ੍ਰੀਵੀਅਸ ਕਹਾਣੀਆਂ ਸੁਣਾਉਣ ਦੀ ਕੀ ਲੋੜ ਹੈ? ਕੀ ਦੱਸਣਾ ਚਾਹੁੰਦੇ ਹੋ ਪੰਜਾਬ ਦੇ ਲੋਕਾਂ ਨੂੰ? ਕਰਦੇ ਹੋ ਨਾ ਪੰਜਾਬ ਦਾ ਪਾਣੀ ਬੰਦ ਹੁਣ ਤੁਸੀਂ ਸਾਰਾ, ਇੱਕ ਵੀ ਪਾਣੀ ਦੀ ਬੂੰਦ ਨਾ ਜਾਣ ਦਿਓ। ਕਿਹਨੇ ਰੋਕਿਆ ਤੁਹਾਨੂੰ? ਪੰਜਾਬ ਦੇ ਲੋਕ ਪਾਣੀਆਂ ਦੇ ਰਾਖੇ ਮੰਨਣ ਲੱਗ ਪੈਣਗੇ। ਐਵੇਂ ਪੁਰਾਣੀ ਗੱਲਾਂ ਛੇੜਨ ਦੀ ਲੋੜ ਨਹੀਂ। ਅਸੀਂ ਕਿਹਾ ਕਿ ਅਸੀਂ ਸਰਕਾਰ ਦੇ ਨਾਲ ਖੜੇ ਹਾਂ। ਮਾਈਟ ਬੀ ਕਿ ਕੀ ਕਹਾਣੀ ਹੋਈ ਉਸ ਵੇਲੇ। ਅੱਜ ਸਾਡੇ ਕੋਲੇ ਪਾਣੀ ਨਹੀਂ ਹੈ, ਅਸੀਂ ਅੱਜ ਪਾਣੀ ਨਹੀਂ ਦੇ ਰਹੇ। ਤੁਸੀਂ ਛਿਆਹਠ ਸਾਲ ਪੁਰਾਣੀ ਗੱਲ ਸੁਣਾ ਰਹੇ ਹੋ ਐਵੇਂ ਕਹਾਣੀ ਬਣਾ ਕੇ। ਹੁਣ ਸੋਹਨ ਸਾਹਿਬ ਕਹਿੰਦੇ ਕਿ ਤਿੰਨ ਮੁੱਖ ਮੰਤਰੀ ਸਿਰ ਸਿੱਟ ਕੇ ਬਹਿ ਗਏ, ਉਹਨਾਂ ਨੇ ਕਿਹਾ ਪਿਆ ਕਾਗਜ਼ ਦਸਤਖਤ ਕਰ ਦਿਓ। ਸੋਹਨ ਸਾਹਿਬ ਉਦੋਂ ਜਿਉਂਦੇ ਸੀ, ਪੈਦਾ ਹੋਏ ਸੀ? ਸ਼ੋ ਮੀ ਐਨੀ ਹਿਸਟਰੀ ਜਿੱਥੇ ਸਿਰ ਸਿੱਟ ਕੇ ਬਹਿ ਗਏ ਤਿੰਨ ਮੁੱਖ ਮੰਤਰੀ। Show me that.
ਪਰ ਪਰ ਇਹਦੇ ਚ ਸਰ ਇੱਕ ਜਿਵੇਂ
This is all bullshit, making a fool out of public.
ਇੱਕ ਪਾਸੇ ਬੀਜੇਪੀ ਨੇ ਕਹਿਤਾ ਵੀ ਅਸੀਂ ਨਾਲ ਆ ਸੂਬੇ ਦੇ, ਪਰ ਦੂਜੇ ਪਾਸੇ ਜੇ ਦੇਖਿਆ ਜਾਵੇ ਫੈਕਟਸ ਕਿਤੇ ਨਾ ਕਿਤੇ ਉਹ ਦਿਖਾ ਰਹੇ ਨੇ ਜਿਹੜੇ ਹਰਿਆਣੇ ਨੂੰ ਬੈਨੀਫਿਟ ਕਰਦੇ ਨੇ ਕਿ
ਕਿਉਂਕਿ ਬੀਜੇਪੀ ਦੇ ਜਿਹੜੇ ਵਿਅਕਤੀ ਉਹ ਤਾਂ ਕਠਪੁਤਲੀ ਦੇ ਇਸ਼ਾਰਿਆਂ ਵਾਂਗ ਨੱਚਦੇ। ਤਿੰਨ ਬਿਆਨ ਤੁਸੀਂ ਬਦਲ ਗਏ। ਪਹਿਲਾਂ ਟਵੀਟ ਕੀ ਕੀਤਾ ਸੀ ਤੁਸੀਂ? ਆਖਿਆ ਇਸ ਕਰਕੇ Bhagwant Mann ਇਸ਼ੂ ਬਣਾ ਰਹੇ, ਇਹ ਨਾਨ ਇਸ਼ੂ ਹੈ। ਅੰਦਰ ਫਿਰ ਤੁਸੀਂ ਸਰਬਦਲੀਆ ਮੀਟਿੰਗ 'ਚ ਚਲੇ ਗਏ, ਉੱਥੇ ਤੁਸੀਂ ਕਿਹਾ ਮੈਂ ਸਮਰਥਨ ਕਰਦਾ ਪੰਜਾਬ, ਮੈਂ ਜੀ ਸੁਨੀਲ ਤਾਂ ਪੰਜਾਬ ਨਾਲ ਹੈਗਾ।
ਪਾਣੀ ਦੇ ਮਸਲੇ ਦੇ ਉੱਤੇ ਲਗਾਤਾਰ ਵਿਚਾਰ ਚਰਚਾ ਚੱਲ ਰਹੀ ਹੈ ਤੇ ਉਹਨੂੰ ਲੈ ਕੇ ਜੇ ਦੇਖਿਆ ਜਾਵੇ ਤਾਂ ਰਾਜਾ ਵੜਿੰਗ ਵੀ ਪਹੁੰਚਿਆ ਅੱਜ, ਕਿਉਂਕਿ ਸਪੈਸ਼ਲ ਸੈਸ਼ਨ ਬੁਲਾਇਆ। ਵੜਿੰਗ ਸਾਹਿਬ, ਦੇਖਿਆ ਜਾਵੇ ਪਾਣੀ ਦੇ ਮੁੱਦੇ ਨੂੰ ਲੈ ਕੇ ਜਿਵੇਂ ਵੱਡੇ ਤੌਰ ਤੇ ਸਪੈਸ਼ਲ ਸੈਸ਼ਨ ਵੀ ਬੁਲਾਇਆ, ਹਾਲਾਂਕਿ ਪੁਰਾਣੀਆਂ ਚਰਚਾਵਾਂ ਵੀ ਹੋਈਆਂ, ਕਿਤੇ ਨਾ ਕਿਤੇ ਤੋਂ ਸੋਂਦ ਹੋਰੇ ਕਹਿੰਦੇ ਨਜ਼ਰ ਆਏ, ਕਹਿੰਦੇ ਕਾਂਗਰਸ ਦੇ ਸਮੇਂ ਦੇ ਦੌਰਾਨ ਬਹੁਤ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਪਿਆ।
ਦੇਖੋ, ਇਸ ਤਰ੍ਹਾਂ ਦੀਆਂ ਕਹਾਣੀਆਂ ਨਹੀਂ ਸੁਣਾਉਣੀਆਂ ਚਾਹੀਦੀਆਂ। ਇਹ ਮੇਨੋ ਮੇਨੀ ਵਾਲੀ ਗੱਲ ਹੁੰਦੀ ਹੈ ਜੋ ਪਿੰਡਾਂ ਦੇ ਵਿੱਚ ਹੁੰਦਾ ਕੰਮ। ਅੱਜ ਅਸੀਂ ਸਾਰੇ ਜਾਣੇ ਇੱਕ ਪੋਜ਼ਿਟਿਵ ਮਾਈਂਡ ਦੇ ਨਾਲ ਅਸੀਂ ਸਰਬਦਲੀय ਜੋ ਵੀ ਮੀਟਿੰਗ ਹੋਈ ਸੀ, ਉਹਦੇ ਚ ਵੀ ਗਏ ਸੀ। ਅਸੀਂ ਉੱਥੇ ਆਖਿਆ ਸੀ ਅਸੀਂ ਪੰਜਾਬ ਦੇ ਨਾਲ ਹੈ, ਤੁਸੀਂ ਜੋ ਫੈਸਲਾ ਲਓਗੇ ਅਸੀਂ ਤੁਹਾਡੇ ਨਾਲ ਖੜੇ। ਪ੍ਰਤਾਪ ਸਿੰਘ ਬਾਜਵਾ ਨੇ ਵੀ ਖੜੇ ਹੋ ਕੇ ਗੱਲ ਕੀਤੀ। ਫਿਰ ਇਹ ਪੁਰਾਣੀਆਂ ਪ੍ਰੀਵੀਅਸ ਕਹਾਣੀਆਂ ਸੁਣਾਉਣ ਦੀ ਕੀ ਲੋੜ ਹੈ? ਕੀ ਦੱਸਣਾ ਚਾਹੁੰਦੇ ਹੋ ਪੰਜਾਬ ਦੇ ਲੋਕਾਂ ਨੂੰ? ਕਰਦੇ ਹੋ ਨਾ ਪੰਜਾਬ ਦਾ ਪਾਣੀ ਬੰਦ ਹੁਣ ਤੁਸੀਂ ਸਾਰਾ, ਜਿਹੜਾ ਰਾਜਸਥਾਨ ਨੂੰ ਪਾਣੀ ਜਾਂਦਾ ਹੈ, ਮੈਂ ਤੁਹਾਨੂੰ ਮਾਰਸ਼ਲ ਤਾਂ ਗਿਣਾ ਕਿ ਉਹ ਵੀ ਬਾਣਾ ਬੰਦ ਕਰ ਦਿਓ, ਪ੍ਰੀਵੀਅਸ ਸਮਝੌਤੇ ਵੀ ਸਾਰੇ ਤੋੜ ਦਿਓ, ਇੱਕ ਵੀ ਪਾਣੀ ਦੀ ਬੂੰਦ ਨਾ ਜਾਣ ਦਿਓ। ਕਿਹਨੇ ਰੋਕਿਆ ਤੁਹਾਨੂੰ? ਪੰਜਾਬ ਦੇ ਲੋਕ ਪਾਣੀਆਂ ਦੇ ਰਾਖੇ ਮੰਨਣ ਲੱਗ ਪੈਣਗੇ। ਐਵੇਂ ਪੁਰਾਣੀ ਗੱਲਾਂ ਛੇੜਨ ਦੀ ਲੋੜ ਨਹੀਂ। ਅਸੀਂ ਕਿਹਾ ਕਿ ਅਸੀਂ ਸਰਕਾਰ ਦੇ ਨਾਲ ਖੜੇ ਹਾਂ। ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਕੋਲੇ ਪਾਣੀ ਨਹੀਂ ਹੈ। ਪੁਰਾਣੀ ਕੀ ਕਹਾਣੀ ਹੋਈ, ਉਦੋਂ ਪਾਣੀ ਸਾਡੇ ਕੋਲੇ ਵੱਧ ਸੀ, ਕਾਰਨ ਕੀ ਸੀ, ਕਿਉਂ ਸਮਝੌਤੇ ਹੋਏ, ਉਹਦੀ ਬਹੁਤ ਲੰਮੀ ਚੌੜੀ ਹਿਸਟਰੀ ਹੈਗੀ ਹੈ। ਉਦੋਂ ਸਾਡੇ ਕੋਲੇ ਨਾ ਤਾਂ ਝੋਨਾ ਵੀ ਨਹੀਂ ਲੱਗਦਾ ਸੀਗਾ, ਉਦੋਂ ਪਾਣੀ ਹੋ ਸਕਦਾ ਫਾਲਤੂ ਵੀ ਹੋਵੇ, ਪਾਣੀ ਫਾਲਤੂ ਵੀ ਤਾਂ ਸਾਂਭਣਾ ਕਿੱਥੇ ਸਾਂਭਣਾ। ਮਾਈਟ ਬੀ ਕਿ ਕੀ ਕਹਾਣੀ ਹੋਈ ਉਸ ਵੇਲੇ। ਅੱਜ ਸਾਡੇ ਕੋਲੇ ਪਾਣੀ ਨਹੀਂ ਹੈ, ਅਸੀਂ ਅੱਜ ਪਾਣੀ ਨਹੀਂ ਦੇ ਰਹੇ। ਤੁਸੀਂ ਛਿਆਹਠ ਸਾਲ ਪੁਰਾਣੀ ਗੱਲ ਸੁਣਾ ਰਹੇ ਹੋ ਐਵੇਂ ਕਹਾਣੀ ਬਣਾ ਕੇ। ਹੁਣ ਸੋਹਨ ਸਾਹਿਬ ਕਹਿੰਦੇ ਕਿ ਤਿੰਨ ਮੁੱਖ ਮੰਤਰੀ ਸਿਰ ਸਿੱਟ ਕੇ ਬਹਿ ਗਏ, ਉਹਨਾਂ ਨੇ ਕਿਹਾ ਪਿਆ ਕਾਗਜ਼ ਦਸਤਖਤ ਕਰ ਦਿਓ। ਸੋਹਨ ਸਾਹਿਬ ਉਦੋਂ ਜਿਉਂਦੇ ਸੀ, ਪੈਦਾ ਹੋਏ ਸੀ?
ਨਹੀਂ, ਪਰ ਉਹ ਕਹਿੰਦੇ ਹਿਸਟਰੀ 'ਚ ਲਿਖਿਆ ਗੱਲਾਂ ਨੇ।
ਕਿੱਥੇ ਹਿਸਟਰੀ 'ਚ ਲਿਖਿਆ ਦਿਖਾ ਦਿਓ।
ਇਹ ਤਾਂ ਹਿਸਟਰੀ 'ਚ ਮੀਡੀਆ ਲਿਖ ਦਿੰਦੀ ਹੈ ਜਾਂ ਜਿਹੜਾ ਬੰਦਾ ਕੋਈ ਲੀਡਰ ਖੜਾ ਹੋ ਕੇ ਬੋਲ ਦਿੰਦਾ, ਉਹਨੂੰ ਹਿਸਟਰੀ ਬਣਾ ਦਿੰਦੇ ਆ।
ਪਰ ਇਹਦੇ
ਸ਼ੋ ਮੀ ਐਨੀ ਹਿਸਟਰੀ ਜਿੱਥੇ ਸਿਰ ਸਿੱਟ ਕੇ ਬਹਿ ਗਏ ਤਿੰਨ ਮੁੱਖ ਮੰਤਰੀ। Show me that.
ਪਰ ਪਰ ਇਹਦੇ ਚ ਸਰ ਇੱਕ ਜਿਵੇਂ
This is all bullshit, making a fool out of public.
ਪਰ ਇਹਦੇ ਚ ਜਿਵੇਂ ਇੱਕ ਪਾਸੇ ਬੀਜੇਪੀ ਨੇ ਕਹਿਤਾ ਵੀ ਅਸੀਂ ਨਾਲ ਆ ਸੂਬੇ ਦੇ, ਪਰ ਦੂਜੇ ਪਾਸੇ ਜੇ ਦੇਖਿਆ ਜਾਵੇ ਫੈਕਟਸ ਕਿਤੇ ਨਾ ਕਿਤੇ ਉਹ ਦਿਖਾ ਰਹੇ ਨੇ ਜਿਹੜੇ ਹਰਿਆਣੇ ਨੂੰ ਬੈਨੀਫਿਟ ਕਰਦੇ ਨੇ ਕਿ ਪੁਰਾਣਾ ਜਾਂਦਾ ਜਾ ਰਿਹਾ ਸੀ ਜੀ, ਅਸੀਂ ਕਿਉਂ ਰੋਕਤਾ, ਰਾਈ ਦਾ ਪਹਾੜ ਜਾਖੜ ਕਹਿੰਦੇ ਬਣਾਤਾ।
ਦੇਖੋ ਬੀਜੇ ਦੇਖੋ ਬੀਜੇਪੀ ਤਾਂ ਨਾਲ ਨਹੀਂ ਹੈ। ਜਾਖੜ ਸਾਹਿਬ ਤਾਂ ਇਹ ਵੀ ਪਹਿਲਾਂ ਕਹਿ ਗਏ ਕਿ ਇਹ ਸਾਰੀ ਕਹਾਣੀ Bhagwant Mann ਸੁਣਾ ਰਿਹਾ, ਕਿਉਂਕਿ ਉਹ ਜਿਹੜੇ ਕੇਸਿਸ ਹੋ ਰਹੇ ਆ ਕੇਜਰੀਵਾਲ ਸਾਹਿਬ ਤੇ, ਪਹਿਲਾਂ ਟਵੀਟ ਇਹ ਕੀਤਾ, ਫਿਰ ਨਾਲ ਬਹਿ ਗਏ, ਫਿਰ ਅੰਦਰ ਕੁਝ ਹੋਰ ਕਿਹਾ, ਇਹ ਬਾਹਰ ਕੁਝ ਹੋਇਆ। ਕੋਈ ਜਾਖੜ ਸਾਹਿਬ ਦਾ ਸਟੈਂਡ ਹੈਗਾ? ਕਿਉਂਕਿ ਬੀਜੇਪੀ ਦੇ ਜਿਹੜੇ ਵਿਅਕਤੀ ਉਹ ਤਾਂ ਕਠਪੁਤਲੀ ਦੇ ਇਸ਼ਾਰਿਆਂ ਵਾਂਗ ਨੱਚ ਰਹੇ। ਤਿੰਨ ਬਿਆਨ ਤੁਸੀਂ ਬਦਲ ਗਏ। ਪਹਿਲਾਂ ਟਵੀਟ ਕੀ ਕੀਤਾ ਸੀ ਤੁਸੀਂ? ਆਖਿਆ ਇਸ ਕਰਕੇ Bhagwant Mann ਇਸ਼ੂ ਬਣਾ ਰਹੇ, ਇਹ ਨਾਨ ਇਸ਼ੂ ਹੈਗਾ। ਅੰਦਰ ਫਿਰ ਤੁਸੀਂ ਸਰਬਦਲੀਆ ਮੀਟਿੰਗ 'ਚ ਚਲੇ ਗਏ, ਉੱਥੇ ਤੁਸੀਂ ਕਿਹਾ ਮੈਂ ਸਮਰਥਨ ਕਰਦਾ ਪੰਜਾਬ, ਮੈਂ ਜੀ ਸੁਨੀਲ ਤਾਂ ਪੰਜਾਬ ਨਾਲ ਹੈਗਾ। ਫਿਰ ਤੁਸੀਂ ਬਾਹਰ ਆ ਕੇ ਫਿਰ ਮੁੱਕਰ ਗਏ। ਹੁਣ ਤੁਸੀਂ ਅੱਜ ਤੁਸੀਂ ਕਹਾਣੀ ਹੋਰ ਸੁਣਾਈ ਜਾਂਦੇ ਹੋ। ਸੋ ਬੀਜੇਪੀ ਦਾ ਬੀਜੇਪੀ ਪੰਜਾਬ ਨਾਲ ਵਿਤਕਰਾ ਕਰ ਰਹੀ ਹੈ, ਡਾਕਾ ਮਾਰਨਾ ਚਾਹੁੰਦੀ ਹੈ। ਨਾ ਕੇਵਲ ਇੱਥੇ, ਉਹਨਾਂ ਨੂੰ ਪੁੱਛੋ ਵੀ ਚੰਡੀਗੜ੍ਹ ਦੇ ਵਿੱਚ ਬੀਜੇਪੀ ਨੇ ਕਿਉਂ vidhan sabha ਦੇ ਵਾਸਤੇ ਥਾਂ ਦਿੱਤੀ ਹੈ, ਪੁੱਛੋ। ਬੀਬੀਐਮ ਚੋਂ ਸਾਡੇ ਅਧਿਕਾਰੀ ਹਟਾ ਕੇ ਆਪਣੇ ਕਿਉਂ ਲਾਏ ਗਏ? ਉਹਨਾਂ ਨੂੰ ਪੁੱਛੋ ਚੰਡੀਗੜ੍ਹ ਯੂਨੀਵਰਸਿਟੀ ਦਾ ਨਾਮ ਬਦਲਣ ਦਾ ਕਿਉਂ ਸ਼ੁਰੂਆਤ ਹੋਈ, ਇਹ ਪੁੱਛੋ।
ਇਹਦਾ ਸੈਸ਼ਨ ਦਾ ਸਟਰੋਂਗਲੀ ਇੰਪੈਕਟ ਜਾਊਗਾ ਕਿ ਆਖਰ ਜਿਹੜਾ ਇਹ ਸਾਰਾ ਕੁਝ ਚੱਲ ਰਿਹਾ, ਜਾਂ ਇਹ ਇਹ ਹੈਗਾ ਕਿ ਸਿਰਫ ਅਸੀਂ ਆਪਦੇ ਤੌਰ ਦੇ ਉੱਤੇ ਸਿਆਸਤ ਹੈ ਜਿਹੜੀ ਸਿਰਫ ਉੱਥੇ ਤੱਕ ਹੀ ਕਹਾਣੀ?
ਦੇਖੋ, ਗੱਲ ਇਹ ਹੈ ਕਿ ਜੋ ਸਾਡੇ ਕੋਲੇ ਜੋ ਸਟੇਟ ਸਰਕਾਰਾਂ ਜਾਂ ਜੋ ਪਿਛਲੀਆਂ ਸਰਕਾਰਾਂ ਸਟੇਟ ਸੀਗੀਆਂ ਜੋ ਕਰ ਸਕਦੀਆਂ, ਉਹ ਫਿਰ ਲਿਆ ਕੇ ਉਹਨਾਂ ਕੋਲੇ ਲਾਸਟ ਐਂਡ ਹੁੰਦਾ vidhan sabha. vidhan sabha ਦੇ ਵਿੱਚ ਰੈਜ਼ੋਲੂਸ਼ਨ ਪਾਸ ਕਰਦੇ। ਇਸ ਤੋਂ ਬਿਨਾਂ ਤਾਂ ਫਿਰ ਕੋਈ ਹੋਰ ਗੱਲ ਨਹੀਂ, ਫਿਰ ਤਾਂ ਡਾਂਗ ਹੈ। ਫਿਰ ਇਸ ਤੋਂ ਬਿਨਾਂ ਤਾਂ ਡਾਂਗ ਹੈ, ਸਾਰਾ ਪਾਣੀ ਬੰਦ ਕਰ ਦਿਓ, ਡਾਂਗ ਲੈ ਕੇ ਖੜ ਜਾਓ। ਜੋ ਬੈਸਟ ਸਾਡੇ ਕੋਲ ਉਪਾਅ ਹੈਗਾ, ਉਹ ਸਾਡੀ ਸਰਕਾਰ ਨੇ ਵੀ ਉਹ ਵਾਟਰ ਟਰਮੀਨੇਸ਼ਨ ਐਕਟ ਲਿਆ ਕੇ ਦਿੱਤਾ ਤੇ ਹੁਣ ਵੀ ਕਰ ਰਹੇ।
ਬਹੁਤ ਬਹੁਤ ਧੰਨਵਾਦ। ਤੇ ਇਹ ਸੀ ਰਾਜਾ ਵੜਿੰਗ। ਤੇ ਕਿਉਂਕਿ ਕਹਿੰਦੇ ਨੂੰ ਲੈ ਕੇ ਜੇ ਫੈਕਟਸ ਦੀ ਗੱਲ ਕਰੀਏ ਤਾਂ ਕਹਿੰਦੇ ਬੀਜੇਪੀ ਪਹਿਲਾਂ ਵੀ ਨਹੀਂ ਸੀ ਤੇ ਅੱਜ ਵੀ ਕਿਤੇ ਨਾ ਕਿਤੇ ਨਾਲ ਨਹੀਂ, ਤੇ ਕਈ ਚੀਜ਼ਾਂ ਨੂੰ ਲੈ ਕੇ ਸਵਾਲ ਉਹਨਾਂ ਨੇ ਖੜਾ ਕਰਿਆ। ਪਰ ਗੱਲ ਇਹ ਹੈ ਵੀ ਇਸ ਵਾਰੀ ਜਿਸ ਤਰ੍ਹਾਂ ਦੇ ਨਾਲ ਸਪੈਸ਼ਲ ਸੈਸ਼ਨ ਬੁਲਾਇਆ ਤਾਂ ਉਹਦੇ ਵਿੱਚ ਬੀਜੇਪੀ ਹਜੇ ਵੀ ਘਿਰੀ ਦਿਖਾਈ ਦੇ ਰਹੀ ਹੈ। ਤੇ ਪਰ ਦੂਜੇ ਪਾਸੇ ਇਹ ਵੀ ਹੈ ਕਿ ਬੀਜੇਪੀ ਇਹ ਗੱਲ ਤਾਂ ਕਹਿੰਦੀ ਹੈ ਕਿ ਪੰਜਾਬ ਦੇ ਜਿਹੜੇ ਆਗੂ ਨੇ ਕਿ ਅਸੀਂ ਪੰਜਾਬ ਦੇ ਨਾਲ ਆ, ਪਰ ਨਾਲ ਨਾਲ ਉਹ ਜਿਹੜੇ ਫਾਇਦੇ ਨੁਕਸਾਨ ਗਿਣਾ ਰਹੇ ਨੇ ਕਿ ਜਿਹੜੇ ਪੁਰਾਣੇ ਪਾਣੀ ਜਿਸ ਤਰ੍ਹਾਂ ਦੇ ਨਾਲ ਜਾ ਰਿਹਾ ਸੀ ਤਾਂ ਇਸ ਵਾਰੀ ਕਿੰਤੂ ਪਰੰਤੂ ਕਿਉਂ ਹੈ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।